ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅਰਦਾਸ ਕਰਦੇ ਹਾਂ ਸਭ ਰਾਜੀ ਖੁਸ਼ੀ ਹੋਵੋਗੇ ਜੀ। ਅੱਜ ਸ਼ਬਦ ਕਰਾਂਗੇ ਜੀ, ਧੰਨ ਧੰਨ ਹਮਾਰੇ ਭਾਗ ਘਰ ਆਇਆ ਪਿਰ ਮੇਰਾ, ਸੋਹੀ ਬੰਕ ਦੁਆਰ ਸਗਲਾ ਬਨਹਰਾ। ਬਹੁਤ ਹੀ ਮਿੱਠੀ ਤੇ ਪਿਆਰੀ ਧੁਨ ਹੈ ਜੀ। ਭਾਈ ਸਾਹਿਬ ਭਾਈ ਰਵਿੰਦਰ ਸਿੰਘ ਹਜੂਰੀ ਰਾਗੀ ਜਥਾ ਜੋ ਦਰਬਾਰ ਸਾਹਿਬ 'ਚੋਂ ਹੈਗਾ ਜੀ, ਉਹਨਾਂ ਦੀ ਗਾਈ ਹੋਈ ਰੀਤ ਹੈ। ਆਪ ਜੀ ਨੇ ਪਹਿਲਾਂ ਵੀ ਸਰਵਣ ਕੀਤੀ ਹੋਣੀ। ਬਹੁਤ ਹੀ ਮਿੱਠੀ ਤੇ ਪਿਆਰੀ ਧੁਨ ਹੈ। ਪਹਿਲਾਂ ਮੇਰੀਆਂ ਭੈਣਾਂ ਦੇ ਸਕੇਲ ਤੋਂ ਕਰਾਂਗੇ, ਫਿਰ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ। ਇਹਦੇ ਵਿੱਚ ਕਹਿਰਵਾ ਦੁੱਗਣ ਰਹੇਗੀ ਜੀ, ਬੰਦ ਕਹਿਰਵਾ ਨਹੀਂ ਰਹੇਗਾ, ਇਹਦੇ ਵਿੱਚ ਦੁੱਗਣ ਕਹਿਰਵਾ ਹੋਏਗੀ। ਇਹ ਥੋੜ੍ਹਾ ਜਿਹਾ ਚਲੰਤ ਚੱਲਦਾ ਹੈ ਸ਼ਬਦ। ਪੰਜ ਛੇ ਸਤਰਾਂ ਦੀ ਸਤਰਾਂ ਦੀ ਲਾਈਨ ਹੈ, ਸ਼ਬਦ ਹੈ ਜੀ, ਇਹ ਛੋਟਾ ਸ਼ਬਦ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਕੋਈ ਵੀ ਜਦੋਂ ਵੀ ਵੀਡੀਓ ਅਪਲੋਡ ਕਰਦੇ ਹਾਂ ਤਾਂ ਆਪ ਜੀ ਤੱਕ ਨੋਟੀਫਿਕੇਸ਼ਨ ਪਹਿਲਾਂ ਪਹੁੰਚ ਸਕੇ ਜੀ। ਨੋਟੀਫਿਕੇਸ਼ਨ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਅਤੇ ਜਿਹੜੇ ਚੈਨਲ ਨਾਲ ਜੁੜੇ ਹੋਏ ਹਨ ਪੁਰਾਣੇ ਸੱਜਣ ਮਿੱਤਰ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ, ਤਾਂ ਜੋ ਤੁਹਾਨੂੰ ਕੱਲੀ ਕੱਲੀ ਗੱਲ ਸਮਝ ਆਵੇ ਜੀ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਇਸ ਦੀ ਨੋਟੇਸ਼ਨ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗੀ ਜੀ, ਜ਼ਰੂਰ ਉੱਥੋਂ ਚੈੱਕ ਆਊਟ ਕਰ ਲਿਓ, ਕਿਉਂਕਿ ਕਈ ਮੇਰੀਆਂ ਭੈਣਾਂ ਮੇਰੇ ਵੀਰ ਨੋਟੇਸ਼ਨ ਮੰਗਦੇ ਹਨ, ਤਾਂ ਡਿਸਕ੍ਰਿਪਸ਼ਨ ਵਿੱਚ ਨੋਟੇਸ਼ਨ ਦਾ ਲਿੰਕ ਦਿੱਤਾ ਹੋਇਆ ਜੀ, ਆਪ ਜੀ ਉੱਥੋਂ ਡਾਊਨਲੋਡ ਕਰ ਸਕਦੇ ਹੋ ਜੀ। ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪੀਰ ਮੇਰਾ। ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪੀਰ ਮੇਰਾ।
ਘਰ ਆਇਆ ਪੀਰ ਮੇਰਾ, ਘਰ ਆਇਆ ਪੀਰ ਮੇਰਾ, ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪੀਰ ਮੇਰਾ। ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪੀਰ ਮੇਰਾ। ਇਹ ਸੀਗੀ ਜੀ ਸਥਾਈ। ਆਓ ਜੀ ਆਪਾਂ, ਕਿਉਂਕਿ ਇਹਦੇ ਵਿੱਚ ਜੋ ਸਥਾਈ ਜੋੜ ਕਰਿਆ ਹੈ ਮੈਂ ਇਹਦੇ ਵਿੱਚੋਂ, ਉਹਦੇ ਵਿੱਚ ਹੀ ਸਾਰੀ ਅੰਤਰੇ ਦੀ ਲਾਈਨਾਂ ਬੋਲੀਆਂ ਜਾਣਗੀਆਂ ਜੀ। ਦੇਖੋ ਧਿਆਨ ਨਾਲ। ਸੋਹੇ ਬੰਕੇ ਦੁਆਰੇ, ਸੋਹੇ ਬੰਕੇ ਦੁਆਰੇ, ਸਗਲਾ ਬਨੇ ਹਰਾ, ਸਗਲਾ ਬਨੇ ਹਰਾ। ਹਰ ਹਰਾ ਸੁਆਮੀ ਸੁਖੈ ਗਾਮੀ, ਹਰ ਹਰਾ ਸੁਆਮੀ ਸੁਖੈ ਗਾਮੀ, ਆਨੰਦ ਮੰਗਲ ਰਸ ਕਣਾ, ਆਨੰਦ ਮੰਗਲ ਰਸ ਕਣਾ, ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪੀਰ ਮੇਰਾ। ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪੀਰ ਮੇਰਾ। ਨਵਲ ਨਵੇ ਤਨੇ ਨਾਹੂੰ ਬਾਲਾ, ਨਵਲ ਨਵ ਤਨੇ ਨਾ ਹੁਵਾਲਾ, ਕਵਨੀ ਰਸਨਾ ਗੁਣ ਪਣਾ, ਕਵਨੀ ਰਸਨਾ ਗੁਣ ਪਣਾ। ਮੇਰੀ ਸੇਜ ਮੋਹੀ ਦੇਖ ਮੋਹੀ, ਮੇਰੀ ਸੇਜ ਸੋਹੀ ਦੇਖ ਮੋਹੀ, ਸਗਲਾ ਸਹਸਾ ਦੁਖ ਹਰਾ, ਸਗਲ ਸਹਸਾ ਦੁਖ ਹਰਾ। ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪਿਰ ਮੇਰਾ। ਨਾਨਕ ਪਇਮ ਪੈ ਮੇਰੀ ਆਸ ਪੂਰੀ, ਨਾਨਕ ਪਇਮ ਪੈ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ, ਮਿਲੇ ਸੁਆਮੀ ਅਪਰੰਪਰਾ। ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਹਾਂਜੀ, ਸਾ ਰੇ ਗਾ ਮਾ ਪਾ ਧਾ, ਸਿਰਫ ਇੱਥੇ ਤੱਕ ਹੀ, ਧਾ ਕੋਮਲ ਤੱਕ ਇਹ ਸ਼ਬਦ ਜਾਂਦਾ ਹੈ ਜੀ। ਧਿਆਨ ਨਾਲ ਵੇਖਿਓ ਜੀ, ਹੌਲੀ ਹੌਲੀ ਕਰਾਂਗੇ, ਉਸ ਤੋਂ ਬਾਅਦ ਵੀਰਾਂ ਦੇ ਸਕੇਲ ਤੋਂ ਕਰਾਂਗੇ। ਨੋਟੇਸ਼ਨ ਆਪ ਜੀ ਨੂੰ ਜ਼ਰੂਰ ਡਿਸਕ੍ਰਿਪਸ਼ਨ ਵਿੱਚ ਲਿੰਕ ਆਊਟ ਕਰ ਦਿੱਤੀ ਹੋਏਗੀ, ਆਪ ਜੀ ਉੱਥੋਂ ਚੈੱਕ ਆਊਟ ਕਰ ਸਕਦੇ ਹੋ ਜੀ। ਧਿਆਨ ਨਾਲ ਵੇਖੋ। ਧੰਨ ਧੰਨ ਹਮਾਰੇ ਭਾਗੀ। ਇਹਦੇ ਵਿੱਚ ਥੋੜਾ ਜਿਹਾ ਮਿਊਜ਼ਿਕ ਫਿਲਰ ਵੀ ਹੈਗਾ, ਮੈਂ ਤੁਹਾਨੂੰ ਦੱਸ ਦਾਂਗੀ ਉਹ ਕਿੱਥੇ ਲਗਾਉਣਾ ਹੈ। ਧੰਨ ਧੰਨ ਹਮਾਰੇ, ਧੰਨ ਧੰਨ ਹਮਾਰੇ ਭਾਗੀ, ਇਹ ਫਿਲਰ ਹੈ। ਭਾਗੀ ਘਰ ਆਇਆ ਪੀਰ ਮੇਰਾ, ਧੰਨ ਧੰਨ ਹਮਾਰੇ, ਧੰਨ ਧੰਨ, ਕ੍ਰੋਸਿੰਗ ਤੋਂ ਜਾਣਾ ਹੈ। ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪੀਰ ਮੇਰਾ। ਜਦੋਂ ਘਰ ਆਇਆ ਫਿਰ ਮੇਰਾ ਕਰਨਾ ਹੈ, ਉਸ ਤੋਂ ਬਾਅਦ ਵੀ ਇੱਕ ਫਿਲਰ ਵੱਜਣਾ ਹੈ। ਇਹਦੇ ਵਿੱਚ ਸਥਾਈ ਦੇ ਵਿੱਚ ਦੋ ਫਿਲਰ ਵੱਜ ਰਹੇ ਹਨ, ਧਿਆਨ ਨਾਲ ਵੇਖਿਓ। ਧੰਨ ਧੰਨ ਹਮਾਰੇ ਭਾਗੀ, ਗਾ ਰੇ ਸਾ, ਇੱਕ ਇਹ ਫਿਲਰ ਹੋ ਗਿਆ। ਘਰ ਆਇਆ ਪੀਰ ਮੇਰਾ, ਘਰ ਆਇਆ ਪੀਰ ਮੇਰਾ, ਇੱਕ ਇਹ ਫਿਲਰ ਹੋ ਗਿਆ। ਘਰ ਆਇਆ ਪੀਰ ਮੇਰਾ, ਆ ਰੇ ਗਾ ਸਾ ਰੇ ਗਾ ਗਾ ਰੇ ਗਾ ਸਾ ਰੇ ਗਾ, ਇਹ ਫਿਲਰ ਹੋ ਗਿਆ। ਆ ਘਰ ਆਇਆ ਪੀਰ ਮੇਰਾ। ਅੱਗੇ ਦੇਖੋ ਜੀ। ਸੋ ਸੋਹੀ ਬੰਕੇ ਸੋ ਪਾ ਤੋਂ ਸਿੱਧਾ ਗਾ ਤੇ ਸੋਹੇ ਬੰਕੇ ਦੁਆਰੇ, ਸੋ ਸੋਹੇ ਬੰਕੇ ਦੁਆਰੇ। ਫੇਰ ਉਹੀ ਸੈ ਸਗਲਾ ਬਨੇ ਹਰਾ, ਸਗਲਾ ਬਨੇ ਹਰਾ, ਸਗਲਾ ਬਨੇ ਹਰਾ। ਠੀਕ ਹੈ ਜੀ। ਆਓ ਜੀ ਆਪਾਂ ਪੀਰਾਂ ਦੇ ਸਕੇਲ ਤੋਂ ਦੇਖ ਲੈਂਦੇ ਹਾਂ ਇੱਕ ਵਾਰੀ। ਧੰਨ ਧੰਨ ਹਮਾਰੇ ਭਾਗੀ, ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪੀਰ ਮੇਰਾ, ਘਰ ਆਇਆ ਪੀਰ ਮੇਰਾ। ਠੀਕ ਹੈ ਜੀ। ਸੋਹੇ ਬੰਕੇ ਦੁਆਰੇ, ਸੋਹੇ ਬੰਕੇ ਦੁਆਰੇ, ਸਗਲਾ ਬਨੇ ਹਰਾ, ਸਗਲਾ ਬਨੇ ਹਰਾ, ਧੰਨ ਧੰਨ ਹਮਾਰੇ ਭਾਗੀ, ਘਰ ਆਇਆ ਪੀਰ ਮੇਰਾ।
ਹਾਂਜੀ, ਇੱਦਾਂ ਵੀਰਾਂ ਨੇ ਕਰ ਲੈਣਾ ਹੈ ਜੀ ਇਹ ਸ਼ਬਦ। ਬਹੁਤ ਹੀ ਬਸ ਦੋ ਕੁ ਧੁਨਾਂ ਦਾ ਸ਼ਬਦ ਹੈ ਇਹ, ਆਸਾਨ ਹੈ, ਤੁਸੀਂ ਕਰ ਸਕਦੇ ਹੋ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਪਸੰਦ ਆਈ ਹੋਵੇ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਰਿਸ਼ਤੇਦਾਰਾਂ ਵਿੱਚ, ਤਾਂ ਜੋ ਹਰੇਕ ਹੀ ਘਰ ਬੈਠੇ ਕੀਰਤਨ ਦਾ ਲਾਹਾ ਲੈ ਸਕੇ ਜੀ। ਬਾਕੀ ਕਿਸੇ ਨੇ ਵੀ ਆਨਲਾਈਨ ਕਲਾਸਿਸ ਨੋਟੇਸ਼ਨ ਨਾਲ ਲੈਣੀਆਂ ਹੋਣ ਤਾਂ ਵੀਡੀਓ ਦੇ ਉੱਤੇ ਵੀ ਮੇਰਾ ਨੰਬਰ ਚੱਲਦਾ ਰਹਿੰਦਾ ਹੈ ਜੀ, ਥੰਬਨੇਲ ਵਿੱਚ ਵੀ ਨੰਬਰ ਦਿੱਤਾ ਹੋਇਆ, ਡਿਸਕ੍ਰਿਪਸ਼ਨ ਵਿੱਚ ਵੀ ਹੈ, ਆਪ ਜੀ ਸੰਪਰਕ ਕਰ ਸਕਦੇ ਹੋ ਜੀ। ਅਸੀਂ ਸੇਵਾ ਵਿੱਚ ਹਾਜ਼ਰ ਹਾਂ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ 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 ਦੱਸਿਆ ਕਰੋ ਜੀ, ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਸਾਡਾ ਵੀ ਹੌਸਲਾ ਅਫਜ਼ਾਈ ਹੁੰਦਾ ਹੈ ਇਸ ਦੇ ਨਾਲ। ਕੋਈ ਵੀ ਸ਼ਬਦ ਆਪ ਜੀ ਨੂੰ ਚਾਹੀਦਾ ਹੋਵੇਗਾ ਤਾਂ ਕਮੈਂਟਾਂ ਵਿੱਚ ਦੱਸ ਦੇਣਾ ਹੈ ਜੀ, ਅਸੀਂ ਅਪਲੋਡ ਕਰ ਦਾਂਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਬਹੁਤ ਜਲਦ ਅਗਲੇ ਲੈਸਨ ਵਿੱਚ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।